ਮਤੀਪ 5 12 24 ਨੂੰ ਇੱਕ ਵਾਰਦਾਤ ਹੋਈ ਸੀ ਇੱਕ ਪ੍ਰਵਾਸੀ ਨੂੰ ਕੁਛ ਬੰਦੇ ਜਿਹੜੇ ਲੁੱਟਖੋ ਕਰਦੇ ਆ ਡੰਡੇ ਵਗੈਰਾ ਉਹਨੂੰ ਮਾਰਦੇ ਆ ਨਿਕਨ ਉਹਦਾ ਐਡਰੈਸ ਨਹੀਂ ਸੀ ਆਉਂਦਾ ਉਹ ਵੀਡੀਓ ਕਾਫੀ ਵਾਇਰਲ ਹੋਈ ਚੰਡੀਗੜ੍ਹ ਤੱਕ ਵੀ ਪਹੁੰਚੀ ਪਰ ਉਹ ਪਤਾ ਨਹੀਂ ਸੀ ਕੁਛ ਲੱਗਦਾ ਤੇ ਮਤੀ 26 ਨੂੰ ਐਸਐਸਓ ਜੋਧੇਵਾਲ ਆਪਣੇ ਪੁਲਿਸ ਪਾਰਟੀ ਨਾਲ ਰਾਤ ਗਸ਼ਤ ਕਰਦੇ ਸੀਗੇ ਜਦੋਂ ਗਸ਼ਤਦਾਰਾਂ ਛੇਪਰੀ ਚੌਕ ਨੂਰਵਾਲਾ ਰੋਡ ਦੇ ਲਾਗੇ ਇਹਨਾਂ ਨੇ ਇੱਕ ਮੋਟਰਸਾਈਕਲ ਘੁਰਿਆ ਘੇਰਿਆ ਜਿਹਦੇ ਤੇ ਤਿੰਨ ਬੰਦੇ ਸਵਾਰ ਸੀਗੇ ਤੇ ਨੰਬਰ ਮੋਟਰਸਾਈਕਲ ਸੀਗਾ ਤੇ ਉਹਨਾਂ ਦੀ ਪੁਛਗਿਛ ਕੀਤੀ ਤੇ ਉਹਨਾਂ ਨੂੰ ਪਤਾ ਲੱਗਾ ਕਿ ਇਹ ਬੰਦੇ ਲੁੱਟਾਂ ਖੋਹਾਂ ਕਰਨ ਵਾਲੇ ਹੀ ਆ ਜਿਨ੍ਹਾਂ ਦੇ ਨਾਂ ਸੀਗੇ ਦੀਪਕ ਕੁਮਾਰ ਐਲੀਅਸ ਰਾਜੂ son of ਪਰਮਪਾਲ ਵਾਸੀ ਲੱਡੂ ਕਲੋਨੀ ਪਿੰਡ ਕਾਸਾਬਾਦ ਮਿਹਰਬਾਨ ਲੁਧਿਆਣਾ ਹੋਰ ਹੈਗੀ ਹੈ ਦੀ 26 ਸਾਲ ਇੱਕ ਹੈਗਾ ਸੀ ਰਿਤਿਕ ਮਿਸ਼ਰਾ son of ਸੁਸ਼ੀਲ ਮਿਸ਼ਰਾ ਇਹ ਕਾਲੀ ਸੜਕ ਦਾ ਰਹਿਣ ਵਾਲਾ ਤੀਸਰਾ ਬੰਦਾ ਸੀਗਾ ਦਵਿੰਦਰ ਸਿੰਘ ਪੁੱਤਰ ਜਗਜੀਤ ਸਿੰਘ ਨੂਰ ਵਾਲਾ ਰੋਡ ਲੁਧਿਆਣਾ ਦਾ ਰਹਿਣ ਵਾਲਾ ਤੇ ਇਹਨਾਂ ਕੋ ਜਿਹੜਾ ਬਿਨਾ ਨੰਬਰ ਮੋਟਰਸਾਈਕਲ ਤੇ ਇਹਨਾਂ ਨੂੰ ਕਾਬੂ ਕੀਤਾ ਤੇ ਇਹਨਾਂ ਦੇ ਖਿਲਾਫ ਐਫ ਆਈ ਆਰ ਨੰਬਰ 143 261224 ਨੂੰ 304 2 307 112 35 ਬੀ ਐਨ ਐਸ ਦੇ ਤਹਿਤ ਥਾਣਾ ਜੋਧੇਵਾਲ ਦੇ ਵਿੱਚ ਕੇਸ ਰਜਿਸਟਰਡ ਕੀਤਾ ਗਿਆ ਦਰਾਨੇ ਤਫਤੀਸ਼ ਇਹਨਾਂ ਕੋਲੋਂ ਅਸੀਂ 3 ਚਾਰ ਮੋਟਰਸਾਈਕਲ ਹੋਰ ਰਿਕਵਰ ਕੀਤੇ ਆ ਤੇ 12 ਮੋਬਾਈਲ ਰਿਕਵਰ ਕੀਤੇ ਗਏ ਹਨ ਸਭ ਟੋਰਲ ਕਿੰਨੇ ਜਾਣੇ ਆ ਟੋਟਲ ਤਿੰਨ ਜਣੇ ਆ ਜੀ ਅਸੀਂ ਜੀ ਤੇ ਮਤਲਬ ਕਿ ਪਹਿਲਾਂ ਵੀ ਕੋਈ ਹਾਂਜੀ ਇਹਨਾਂ ਦੇ ਵਿੱਚ ਰਿਤਿਕ ਮਿਸ਼ਰਾ ਜਿਹੜਾ ਹੈ ਇਹਦੇ ਖਿਲਾਫ ਤਿੰਨ ਪਰਚੇ ਦਰਜ ਆ ਪਹਿਲਾਂ ਤੇ ਜਿਹੜਾ ਦਵਿੰਦਰ ਸਿੰਘ ਆ ਇਹਦੇ ਖਿਲਾਫ ਪੰਜ ਪਰਚੇ ਦਰਜ ਆ ਜੀ ਤੇ ਸਰ ਕੋਈ ਨਸ਼ੇ ਰੀ ਆਦੀ ਜਰਾਂ ਦੀ ਹੈਗੀ ਆ ਉਹ ਕਰਦੇ ਨਸ਼ੇ ਦੀ ਪੂਰਤੀ ਲਈ ਕਰਦੇ ਆ ਕੰਮ ਇਹ ਲੱਗੇ ਜਿਵੇਂ ਥਾਣਾ ਟਿਬਾ ਆ ਮਿਹਰਬਾਨ ਆ ਇਸ ਏਰੀਏ ਦੇ ਵਿੱਚ ਇਧਰ ਜੋਧੇਵਾਲ ਇਧਰ ਬਾਰਦੋਤਾ ਕਰਦੇ ਸੀ ਕਿਹੜੀ ਵਾਰ ਨਾਲ ਦੇ ਨਾਮ ਤੋਂ ਕੁੱਤੀ ਗਈ ਹੈ ਯੂਮਰ ਦੇ ਨਾਲ ਦਿੰਦੇ ਨਾਲ ਮਾਰਕਟ ਦੀ ਉਹ ਕਿਹੜੀ ਜਗ੍ਹਾ ਦੀ ਜਿਹੜੀ ਸ਼ਹਿਰੀ ਉਹ ਉਹ ਸ਼ਿਵਲਾ ਕਲੋਨੀ ਦੀ ਨਿਕਲੀ ਹੈ ਜੀ ਹਮੇ ਲਾਸ਼ ਸ਼ਿਵਲਾ ਕਲੋਨੀ ਕਲਾਸ਼ ਨਗਰ ਤੇ ਉਹ ਯੂਮਰ ਵੱਲੋਂ ਕੋਈ ਸ਼ਿਕਾਇਤ ਦਿੱਤੀ ਉਹਦੀ ਸ਼ਿਕਾਇਤ ਨਹੀਂ ਨਾ ਦਿੱਤੀ ਕੋਈ ਉਹ ਆਇਆ ਨਹੀਂ ਸੀਗੇ ਇੱਥੇ ਸਰ ਇਹ ਤੇ ਜਮੀਨਾਂ ਨਹੀਂ ਇਹ ਜਾ ਇੱਥੇ ਨਾਲ ਕੋਈ ਹੋਰ ਵੀ ਕਰੋ ਦੇ ਵਿੱਚ ਬੰਦੇ ਹੋਣ ਚਾਹੁੰਦੇ ਵੀ ਹਾਂ ਹਾਂਜੀ ਔਰ ਮਾਰਟ ਲਿਆ ਤਾਂ ਪੁੱਛ ਗਏ ਤਤਤੀਜ ਜਾਰੀ ਹੈ ਜਿਹੜੇ ਫਟਕਾ ਦੇ ਵਾਰਾ ਸੀ ਕਿੱਥੇ ਕਿੱਥੋਂ ਚੋਰੀ ਹੋਏ ਆਂ ਲੁਧਿਆਣੇ ਚੋਂ ਜਾਂ ਬਾਹਰਲੇ ਇਲਾਕਿਆਂ ਚੋਂ ਨਹੀਂ ਇਹ ਲੁਧਿਆਣੇ ਜੇ ਤਕਰੀਬਨ ਚੋਰੀ ਹੋਏ ਆ ਸਰ ਕੀ ਮਾਰਦਾ ਤਾਂ ਕੀ ਮੌਤ ਕੀ ਐ ਕਿੰਦਾ ਮਾਰਦਾ ਕਿੰਨਾ ਕਰਦੇ ਨੇ ਇਹ ਬਸ ਮਤਲਬ ਕੱਲਾ ਬੰਦਾ ਜਾਂਦਾ ਆ ਉਹਨੂੰ ਜਿਵੇਂ ਵੀਡੀਓ ਦੇ ਵਿੱਚ ਆਉਂਦਾ ਸੀਗਾ ਇਹਨਾਂ ਡੰਡਾ ਹੀ ਮਾਰਦੇ ਸੀ ਉਹਨੂੰ ਪ੍ਰਵਾਸੀ ਨੂੰ ਡੰਡੇ ਮਾਰ ਕੇ ਜਾਂ ਡਰਾ ਕੇ ਜਿਵੇਂ ਦਾਤ ਰੱਖਿਆ ਇਹਨਾਂ ਨੇ ਕੋਈ ਦਾਤ ਕਈਆਂ ਨੂੰ ਪੁੱਠਾ ਮਾਰ ਵੀ ਦਿੰਦੇ ਸੀ ਜਾਂ ਡਰਾ ਕੇ ਦੇ ਕੋ ਖੋਵਾ ਕਰ ਲਈ ਜੀ ਸਾਰੇ ਨਸ਼ੇ-ਨੁਸ਼ੇ ਕਰਦੇ ਆ तकरीबन ਨਸ਼ੇ ਦੀ ਆਦੀ ਹੈ ਬੰਦਾ ਇਹ ਪ੍ਰੈਜ਼ੈਂਟ ਇਹਨਾਂ ਦਾ ਸਰ ਕੋਈ ਕੋਈ ਔਰ ਗਰੁੱਪ ਵੀ ਜਿੱਥੇ ਅੱਗੇ ਮੋਬਾਈਲ ਮੂਲ ਕਿੱਥੇ ਵੇਚਦੇ ਆ ਉਹ ਤਫ਼ਤੀਸ਼ ਚੱਲ ਰਹੀ ਹੈ ਜੀ ਅੱਗੇ ਅੱਜ ਰਿਮਾਂਡ ਤੇ ਲਿਆਂਦੇ ਸੀਗੇ ਪੇਸ਼ ਕਰਨੇ ਆ ਹੁਣ ਦੁਬਾਰਾ ਰਿਮਾਂਡ ਇਹਨਾਂ ਦਾ ਹਾਸਲ ਕਰਾਂਗੇ ਜੋ ਵੀ ਗੱਲ ਸਾਹਮਣੇ ਆਈ ਤੁਹਾਨੂੰ ਜ਼ਰੂਰ ਦੱਸੀ ਜਾਏਗੀ ਸਾਰੇ ਪ੍ਰਵਾਸੀ ਨੂੰ ਟਾਰਗੇਟ ਕਰਦੇ ਸੀਗੇ ਇਹਨਾਂ ਨੂੰ ਤੇ ਜਿਹੜਾ ਮਿਲਿਆ ਜੀ ਚੋਰ ਨੂੰ ਕੜਾ ਜਿਹੜਾ ਉਹਨਾਂ ਨੂੰ ਪ੍ਰਵਾਸੀ ਹੋਏ ਉਹਨਾਂ ਦਾ ਕੰਮ ਆ ਲੁੱਟਖੋ ਕਰਨੀ ਜਿਹੜਾ ਉਹਨਾਂ ਦੇ ਕਾਬੂ ਆ ਗਿਆ ਉਹਨਾਂ ਨੇ ਲੁੱਟਖੋ ਕਰ ਲੈਣੀ